ਦੇਸ਼ ਵਿਦੇਸ਼ ਵਿੱਚ ਬੈਠੇ DD PUNJABI ਦੇ ਦਰਸ਼ਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਇਸ ਦੁਨੀਆ ਦੇ ਉੱਤੇ ਹਜ਼ਾਰਾਂ ਸਾਲਾਂ ਤੋਂ ਹੀ ਜੀਵਨ ਦੀ ਰੌਂ ਰੁਮਕ ਰਹੀ ਹੈ। ਹਜ਼ਾਰਾਂ ਲੱਖਾਂ ਲੋਕ ਰੋਜ਼ਾਨਾ ਪੈਦਾ ਹੁੰਦੇ ਆ ਔਰ ਇਸ ਧਰਤੀ ਤੋਂ ਆਪਣਾ ਜੀਵਨ ਜੀਵ ਕੇ ਚਲੇ ਜਾਂਦੇ ਆ, ਪਰ ਕੁਝ ਇੱਕ ਸ਼ਖਸੀਅਤਾਂ ਇਸ ਤਰ੍ਹਾਂ ਦੀਆਂ ਪੈਦਾ ਹੁੰਦੀਆਂ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਹਮੇਸ਼ਾ ਦੇ ਲਈ ਆਪਣਾ ਨਾਮ ਦਰਜ ਕਰਵਾ ਕੇ ਜਾਂਦੀਆਂ ਔਰ ਇਹ ਹਮੇਸ਼ਾ ਦੇ ਲਈ ਇਤਿਹਾਸ ਉਹਨਾਂ ਨੂੰ ਯਾਦ ਕਰਦਾ ਆ। ਕਿਹਾ ਜਾਂਦਾ ਹੈ ਕਿ हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਸੋ ਇਸ ਤਰ੍ਹਾਂ ਦੀ ਇੱਕ ਸ਼ਖਸੀਅਤ ਸਰਦਾਰ ਫੌਜਾ ਸਿੰਘ ਜੀ, ਜਿਹੜੇ ਕਿ ਮੈਰਾਥਨ ਦੌੜਾਕ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਜਿਨ੍ਹਾਂ ਨੇ ਨਾਮਨਾ ਖੱਟਿਆ, ਆਮ ਵਿਅਕਤੀ ਦੀ ਤਰ੍ਹਾਂ ਪੈਦਾ ਹੋਏ, ਆਮ ਵਿਅਕਤੀ ਆਮ ਬੱਚਿਆਂ ਦੀ ਤਰ੍ਹਾਂ ਉਹਨਾਂ ਨੇ ਆਪਣਾ ਜੀਵਨ ਬਿਤਾਇਆ, ਪਰ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਠੋਕਰ ਲੱਗਦੀ ਹੈ ਤਾਂ ਇਨਸਾਨ ਕਈ ਵਾਰ ਇਨਸਾਨ ਦੀ ਜ਼ਿੰਦਗੀ ਪੂਰਾ ਮੋੜ ਕੱਟ ਲੈਂਦੀ ਹੈ ਔਰ ਕਿਸੇ ਹੋਰ ਰਸਤੇ ਤੇ ਚੱਲ ਪੈਂਦੀ ਹੈ। ਅਜਿਹਾ ਬਹੁਤ ਕੁਝ ਵਾਪਰਿਆ ਸਰਦਾਰ ਫੌਜਾ ਸਿੰਘ ਦੇ ਜੀਵਨ ਦੇ ਵਿੱਚ ਵੀ, ਔਰ ਅਚਨਚੇਤ ਉਹ ਕੱਲ੍ਹ ਸ਼ਾਮ ਇੱਕ ਐਕਸੀਡੈਂਟ ਦੇ ਕਾਰਨ ਸਾਨੂੰ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵਿਛੋੜਾ ਦੇ ਗਏ ਨੇ। ਬੜੀ ਦੁੱਖ ਦੀ ਗੱਲ ਹੈ, ਕਿਉਂਕਿ ਇਸ ਤਰ੍ਹਾਂ ਦਾ ਉਹਨਾਂ ਇਸ ਤਰ੍ਹਾਂ ਉਹਨਾਂ ਦਾ ਦੁਨੀਆ ਤੋਂ ਜਾਣਾ, ਖਾਸ ਕਰਕੇ ਐਕਸੀਡੈਂਟ ਦੀ ਵਜ੍ਹਾ ਕਰਕੇ, ਇਹ ਸਾਡੇ ਦਿਲ ਨੂੰ, ਖਾਸ ਕਰਕੇ ਜਿਹੜੇ ਦੌੜਾਕ ਨੇ ਜਾਂ ਸਪੋਰਟਸਮੈਨ ਨੇ, ਉਹਨਾਂ ਦੇ ਦਿਲ ਨੂੰ ਇਸ ਦਾ ਡੂੰਘਾ ਸਦਮਾ ਪਹੁੰਚਿਆ ਹੈ। ਸੋ ਅੱਜ ਅਸੀਂ ਉਹਨਾਂ ਦੇ ਜੀਵਨ ਦੇ ਉੱਤੇ ਝਾਤੀ ਮਾਰਨੀ ਹੈ ਔਰ ਇਹ ਦੇਖਣਾ ਹੈ ਕਿ ਕੀ ਪ੍ਰੇਰਨਾ ਲੈ ਸਕਦੇ ਹਾਂ ਉਹਨਾਂ ਦੇ ਜੀਵਨ ਤੋਂ, ਔਰ ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਅਸੀਂ ਕਿਸ ਪ੍ਰਕਾਰ ਆਪਣਾ ਜੀਵਨ ਜਿਉ ਸਕਦੇ ਹਾਂ, ਤਾਂ ਕਿ ਇਹ ਕੁਦਰਤ ਦੀ ਜਿਹੜੀ ਬਖਸ਼ਿਸ਼ ਹੈ, ਸੋਹਣਾ ਜੀਵਨ ਹੈ, ਇਸ ਨੂੰ ਹੋਰ ਚੰਗੇ ਤਰੀਕੇ ਨਾਲ ਕਿਵੇਂ ਜੀਵਿਆ ਜਾ ਸਕਦਾ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਹੈ ਜੀ ਅਸੀਂ। ਮਹਾਨ ਮੈਰਾਥਨ ਦੌੜਾਕ ਫੌਜਾ ਸਿੰਘ, ਇੱਕ ਚਰਚਾ ਕਰਾਂਗੇ ਇਹਦੇ ਉੱਤੇ। ਇਸ ਵਿਸ਼ੇ ਦੇ ਲਈ ਮੇਰੇ ਨਾਲ ਬੈਠੇ ਨੇ ਡਾਕਟਰ ਰੁਚੀ ਸਿੰਘ ਗੌਰ, ਜਿਹੜੇ ਕਿ ਉੱਘੇ ਸਮਾਜ ਸੇਵਿਕਾ ਨੇ, ਆਪਣਾ ਇੱਕ ਐਨ ਜੀ ਓ ਚਲਾਉਂਦੇ ਨੇ, ਅੰਮ੍ਰਿਤ ਕੇਅਰ ਗਿਵਰ ਐਂਡ ਇੱਕ ਹਸਪਤਾਲ ਹੈ ਇਹਨਾਂ ਦਾ ਆਪਣਾ। ਸੋ ਕਿੱਤੇ ਵਜੋਂ ਡਾਕਟਰ ਨੇ। ਬਹੁਤ ਸਾਰੀ ਇਹਨਾਂ ਦੇ ਗੁਣ ਨੇ ਇਸ ਪਰਸਨੈਲਿਟੀ ਦੇ ਵਿੱਚ, ਇਹਨਾਂ ਦੀ ਸ਼ਖਸੀਅਤ ਦੇ ਵਿੱਚ, ਜਿਨ੍ਹਾਂ ਦੀ ਗੱਲ ਅਸੀਂ ਅੱਗੇ ਚੱਲ ਕੇ ਪ੍ਰੋਗਰਾਮ ਦੇ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਏਗਾ ਜਦੋਂ ਮੈਂ ਗੌਰ ਜੀ ਨਾਲ ਗੱਲ ਕਰਾਂਗਾ। ਤੁਹਾਡਾ ਪ੍ਰੋਗਰਾਮ 'ਚ ਸਵਾਗਤ ਹੈ ਜੀ ਬਹੁਤ ਬਹੁਤ।
ਧੰਨਵਾਦ ਸਰ, ਧੰਨਵਾਦ।
ਦੂਸਰੇ ਜਿਹੜੇ ਸਾਡੇ ਮਹਿਮਾਨ ਨੇ ਸ਼੍ਰੀ ਰਾਜੇਸ਼ ਬਾਰੀ ਜੀ ਨੇ, ਇਹ ਦੌੜਾਕ ਨੇ ਖੁਦ ਔਰ ਸਾਈਕਲਿਸਟ ਨੇ, ਸਪੋਰਟਸਮੈਨ ਨੇ, ਔਰ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਦੇ ਵਾਸਤੇ ਖੇਡਾਂ ਦਾ ਆਯੋਜਨ ਵੀ ਕਰਦੇ ਆ, ਜਿਵੇਂ ਦੌੜਾਂ ਦਾ ਆਯੋਜਨ ਵੀ ਕਰਦੇ ਆ। ਸੋ ਰਾਜੇਸ਼ ਬਾਰੀ ਜੀ, ਤੁਹਾਡਾ ਵੀ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ
ਮੈਂ ਗੱਲਬਾਤ ਨੂੰ ਅੱਗੇ ਤੋਰਾਂ ਇਸ ਤੋਂ ਪਹਿਲਾਂ ਮੈਂ ਸਰਦਾਰ ਫੌਜਾ ਸਿੰਘ ਦੀ ਮੌਤ ਦੇ ਉੱਤੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਟਵੀਟ ਕੀਤਾ ਹੈ, ਆਪਣਾ ਦੁੱਖ ਵਿਅਕਤ ਕੀਤਾ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਟਵੀਟ ਨੂੰ ਮੈਂ ਤੁਹਾਡੇ ਸਾਹਮਣੇ ਰੱਖਾਂ।
ਉਹਨਾਂ ਨੇ ਲਿਖਿਆ ਹੈ ਕਿ ਫੌਜਾ ਸਿੰਘ ਜੀ ਆਪਣੀ ਵਿਲੱਖਣ ਸ਼ਖਸੀਅਤ ਅਤੇ ਫਿਟਨੈਸ ਵਰਗੇ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਭਾਰਤ ਦੇ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦੇ ਢੰਗ ਸਦਕਾ ਅਸਧਾਰਨ ਸਨ। ਉਹ ਇੱਕ ਸ਼ਾਨਦਾਰ, ਦ੍ਰਿੜ ਇਰਾਦੇ ਵਾਲੇ, ਇੱਕ ਬੇਮਿਸਾਲ ਐਥਲੀਟ ਸਨ। ਉਹਨਾਂ ਦੇ ਦੇਹਾਂਤ ਤੋਂ ਬਹੁਤ ਦੁੱਖ ਹੋਇਆ। ਮੇਰੀਆਂ ਸੰਵੇਦਨਾਵਾਂ ਉਹਨਾਂ ਦੇ ਪਰਿਵਾਰ ਅਤੇ ਦੁਨੀਆ ਭਰ ਵਿੱਚ ਉਹਨਾਂ ਦੇ ਅਣਗਿਣਤ ਪ੍ਰਸ਼ੰਸਕਾਂ ਨਾਲ ਹਨ। ਇਹ ਸੀ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਟਵੀਟ, ਜਿਹੜਾ ਕਿ ਉਹਨਾਂ ਨੇ ਸਰਦਾਰ ਫੌਜਾ ਸਿੰਘ ਦੇ ਇਸ ਦੁਨੀਆ ਤੋਂ ਜਾਣ ਦੇ ਉੱਤੇ ਲਿਖਿਆ ਹੈ ਐਕਸ ਦੇ ਉੱਤੇ। ਸੋ ਦੁੱਖ ਹਰ ਇੱਕ ਨੂੰ ਹੈ ਇਸ ਤਰ੍ਹਾਂ ਦੀ ਸ਼ਖਸੀਅਤ ਦਾ ਦੁਨੀਆ ਤੋਂ ਜਾਣਾ, ਜਿਨ੍ਹਾਂ ਨੇ ਆਪਣੀ ਉਮਰ ਦੇ ਅੰਤਲੇ ਪੜਾਅ ਦੇ ਉੱਤੇ ਅਨੇਕਾਂ ਹੀ ਅੰਤਰਰਾਸ਼ਟਰੀ ਰਿਕਾਰਡ ਜਿਹੜੇ ਆ ਖੇਡਾਂ ਦੇ ਸਥਾਪਿਤ ਕੀਤੇ ਆ। ਸੋ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਵੀ ਦੇਵਾਂਗੇ ਔਰ ਨੌਜਵਾਨਾਂ ਨੂੰ ਖਾਸ ਕਰਕੇ ਮੈਂ ਕਹੂੰਗਾ ਕਿ ਅੱਜ ਦੇ ਪ੍ਰੋਗਰਾਮ ਤੋਂ ਉਹ ਉਹਨਾਂ ਨੂੰ ਸੁਣਨ ਵੀ ਔਰ ਉਹਨਾਂ ਤੋਂ ਪ੍ਰੇਰਨਾ ਲੈਣ ਔਰ ਆਪਣਾ ਜੀਵਨ ਜਿਹੜਾ ਹੈ ਖੇਡਾਂ ਵਾਲੇ ਪਾਸੇ ਨੂੰ ਰੁਚੀ ਲੈ ਕੇ ਬਿਤਾਉਣ। ਪ੍ਰੋਗਰਾਮ ਨੂੰ ਸ਼ੁਰੂ ਕਰਦੇ ਹਾਂ ਜੀ। ਡਾਕਟਰ ਸਾਹਿਬ, ਤੁਹਾਡੇ ਤੋਂ ਹੀ।
हाँ जी सर।
ਬਚਪਨ ਦੇ ਵਿੱਚ ਇਹ ਬੜੇ ਕਮਜ਼ੋਰ ਸੀਗੇ ਤੇ ਬਾਅਦ ਦੇ ਵਿੱਚ ਹੌਲੀ ਹੌਲੀ ਜਿਵੇਂ ਜੀਵਨ 'ਚ ਮੋੜਾ ਆਇਆ, ਬੜੇ ਤਕੜੇ ਮੈਰਾਥਨ ਰਨਰ ਬਣ ਗਏ। ਉਹਨਾਂ ਦਾ ਅਚਨਚੇਤ ਇਸ ਤਰ੍ਹਾਂ ਦੁਨੀਆ ਤੋਂ ਜਾਣਾ, ਇਹਨੂੰ ਤੁਸੀਂ ਕਿਵੇਂ ਸਮਝਦੇ ਹੋ, ਖਾਸ ਕਰਕੇ ਇੱਕ ਐਕਸੀਡੈਂਟ ਦੀ ਵਜ੍ਹਾ ਕਰਕੇ?
सर वैसे द- ये एक शॉकिंग इंसिडेंट ही है, क्योंकि अ, देखिए एक पर्सन जो एक सुपर हेल्दी है, सुबह रोज़ वॉक पे जा रहा है, अपनी रेगुलर लाइफ को एक अच्छे से बिता रहा है और एक सौ चौदह साल तक वो अपनी ज़िंदगी में इतने सारे उन्होंने अ, मतलब लोगों के वो रोल मॉडल बन गए, वो उन्होंने इतनी सारी एक्टिविटीज़ की हैं।
ਹੂੰ ਬਿਲਕੁਲ। ਹੂੰ
तो मुझे लगता है कि ये एक बहुत अनफेथफुल है कि कोई पर्सन एक रेगुलर लाइफ शायद इससे भी ज़्यादा वो जी सकते थे और किसी ने अननोइंगली उनको हिट किया।
ਹੂੰ
सो एक अ, ये सड़क की एक इनसिक्योरिटी की, मतलब I don't know किस तरीके से इसे एक्सप्रेस किया जाए, बट बहुत शॉकिंग है सभी के लिए, क्योंकि वो एक बहुत बेमिसाल एक मैराथन रनर थे।
ਹੂੰ ਹੂੰ ਬਿਲਕੁਲ
सो मेरे तरफ से तो अ, ये बहुत एक सैड न्यूज़ है हमारे कंट्री के लिए।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਸੀ, ਦਰਅਸਲ ਦੁਨੀਆ ਤੋਂ ਹਰ ਇੱਕ ਵਿਅਕਤੀ ਨੇ ਜਾਣਾ ਹੁੰਦਾ, ਹਰ ਇੱਕ ਦਾ ਸਮਾਂ ਨਿਸ਼ਚਿਤ ਹੈਗਾ, ਬੇਸ਼ੱਕ ਅਸੀਂ ਇਸ ਗੱਲ ਨੂੰ ਮੰਨਦੇ ਹਾਂ, ਪਰ ਜਿਸ ਢੰਗ ਦੇ ਨਾਲ ਉਹਨਾਂ ਦਾ ਹਿੱਟ ਐਂਡ ਰਨ ਵਾਲਾ ਕੇਸ ਹੋਇਆ ਹੈ, ਐਕਸੀਡੈਂਟ ਹੋਇਆ, ਇਹਦੇ ਨਾਲ ਸਾਡੇ ਸਿਸਟਮ ਤੇ ਸਾਡੇ ਜੀਵਨ ਦੇ ਵਿੱਚ ਜਿਹੜਾ ਅਸੀਂ ਜਿਸ ਢੰਗ ਨਾਲ ਚੱਲਦੇ ਹਾਂ, ਜਿਹੜੀ ਕਾਹਲਬਾਜੀ ਹੈ, ਉਹਦੇ ਤੇ ਕਿਤੇ ਨਾ ਕਿਤੇ ਸਵਾਲ ਖੜਾ ਹੁੰਦਾ ਹੈ। ਬਾਰੀ ਸਾਹਿਬ, ਮੈਂ ਚਾਹੁੰਦਾ ਕਿ ਤੁਸੀਂ ਸਰਦਾਰ ਫੌਜਾ ਸਿੰਘ ਦੇ ਜੀਵਨ ਦੇ ਉੱਤੇ ਇੱਕ ਪੰਛੀ ਝਾਤ ਕਿ ਕਿਵੇਂ ਉਹਨਾਂ ਨੇ ਬਚਪਨ ਤੋਂ ਲੈ ਕੇ ਇਹ ਰਿਕਾਰਡ ਵਾਲੀ ਜ਼ਿੰਦਗੀ ਤੱਕ ਪਹੁੰਚੇ ਆ।
ਦੇਖੋ, ਸਰਦਾਰ ਫੌਜਾ ਸਿੰਘ ਜੀ ਬਾਰੇ ਜਿੰਨਾ ਕੁਝ ਕਿਹਾ ਜਾਏ ਓਨਾ ਘੱਟ ਹੈ, ਬਟ ਉਹਨਾਂ ਨੇ ਜਿਹੜੀ ਆਪਣੀ ਰਨਿੰਗ ਦੀ ਲਾਈਫ ਸ਼ੁਰੂ ਕੀਤੀ, ਉਹ ਤਕਰੀਬਨ ਅੱਸੀ ਸਾਲ ਦੇ ਉਮਰ ਦੇ ਤੋਂ ਸ਼ੁਰੂ ਕੀਤੀ, ਜਦੋਂ ਉਹਨਾਂ ਨੇ ਦੇਖਿਆ ਕਿ ਮੈਂ ਪੰਜ ਸਾਲ ਤੋਂ ਬੈੱਡ ਤੇ ਹਾਂ, ਮੇਰੇ ਕੋਲ ਚੱਲਿਆ ਵੀ ਨਹੀਂ ਜਾਂਦਾ।
ਜੀ, ਹੂੰ ਹੂੰ
ਤੇ ਉਹਨਾਂ ਨੇ ਜਿਹੜੀ ਮਿਹਨਤ ਕੀਤੀ ਆਪਣੇ ਰਨਿੰਗ ਦੇ ਉੱਤੇ, ਉਹ ਨੱਬੇ ਦੇ ਦਹਾਕੇ 'ਚ ਆ ਕੇ ਜਦੋਂ ਨੱਬੇ ਦੀ ਉਹਨਾਂ ਦੀ ਉਮਰ ਹੋ ਗਈ ਤੇ ਉਹਨਾਂ ਨੇ ਪਹਿਲੀ ਮੈਰਾਥਨ ਦੌੜੀ।
ਹੂੰ ਅੱਛਾ।
ਔਰ ਪਹਿਲੀ ਪਹਿਲੀ ਮੈਰਾਥਨ ਜਿਹੜੀ ਦੌੜੀ, ਉਹਦੇ ਵਿੱਚ ਵਰਲਡ ਰਿਕਾਰਡ ਬਣਾਇਆ, ਛੇ ਘੰਟੇ ਚੁਰੰਜਾ ਮਿੰਟ ਦੇ ਵਿੱਚ ਵਰਲਡ ਰਿਕਾਰਡ ਉਹਨਾਂ ਦੇ ਨਾਮ ਤੇ ਹੈ, ਜਿਹੜੀ ਕਿ ਇੱਕ ਬਹੁਤ ਹੀ ਅੱਛੀ ਗੱਲ ਹੈ।
ਹੂੰ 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 ਹੂੰ
ਔਰ ਇਹ ਸਾਡੇ ਵਰਗੇ ਸਪੋਰਟਸਮੈਨ, ਸਾਡੇ ਵਰਗੇ ਦੌੜਾਕਾਂ ਲਈ ਇੱਕ ਬਹੁਤ ਵੱਡੀ ਮਿਸਾਲ ਹੈ। ਮੈਂ ਵੀ ਉਹਨਾਂ ਤੋਂ ਹੀ ਇੰਸਪਾਇਰ ਹੋ ਕੇ ਦੌੜਨਾ ਸ਼ੁਰੂ ਕੀਤਾ ਸੀ।
ਜੀ ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਅੱਛੇ ਤਰੀਕੇ ਨਾਲ ਤੁਸੀਂ ਦੱਸਿਆ।
ਜੀ।
ਪਰ ਉਹਨਾਂ ਦਾ ਜੀਵਨ 'ਚ ਮੈਂ ਪੜ੍ਹ ਰਿਹਾ ਸੀ ਉਹਨਾਂ ਦੀ ਜੀਵਨੀ ਦੇ ਬਾਰੇ 'ਚ ਕਿ ਬਚਪਨ ਦੇ ਵਿੱਚ ਉਹਨਾਂ ਦੇ ਦੋਸਤ ਜਿਹੜੇ ਬਚਪਨ ਛੋਟੇ ਬੱਚੇ ਆ, ਪੰਜ ਸਾਲ ਤੱਕ ਉਹ ਇੰਨੇ ਕਮਜ਼ੋਰ ਸੀਗੇ ਕਿ ਉਹਨਾਂ ਨੂੰ ਕੋ ਅੱਛੀ ਤਰੀਕੇ ਨਾਲ ਚੱਲਿਆ ਵੀ ਨਹੀਂ ਜਾਂਦਾ ਸੀਗਾ। ਲੋਕ ਉਹਨਾਂ ਨੂੰ ਪਤਲਾ ਔਰ ਲੰਬਾ ਹੋਣ ਕਰਕੇ ਡੰਡਾ ਕਹਿੰਦੇ ਸੀ। ਤੋ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਵਾਲੇ ਬਾਅਦ ਦੇ ਵਿੱਚ ਜਦੋਂ ਜੀਵਨ 'ਚ ਮੋੜਾ ਆਇਆ ਤਾਂ ਕਿਸ ਤਰ੍ਹਾਂ ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪ੍ਰਸਿੱਧੀ ਖੱਟੀ ਹੈ, ਇਹਦੇ ਬਾਰੇ ਆਪਾਂ ਹੋਰ ਵੀ ਗੱਲ ਕਰਾਂਗੇ। ਅਸੀਂ ਸਭ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਪ੍ਰਸ਼ੰਸਕ ਨੇ, ਉਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਨੇ, ਉਹਨਾਂ ਦੀ ਇੱਕ ਬਾਈਟ ਦੇਖਾਂਗੇ ਕਿ ਉਹ ਕਿਸ ਢੰਗ ਦੇ ਨਾਲ ਸਰਦਾਰ ਫੌਜਾ ਜੀ ਨੂੰ ਯਾਦ ਕਰ ਰਹੇ ਆ।
ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਰਦਾਰ ਫੌਜਾ ਸਿੰਘ ਜੀ ਕੱਲ੍ਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ। ਉਹਨਾਂ ਦਾ ਜਨਮ ਮਿਤੀ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਬਿਆਸ ਪਿੰਡ, ਜ਼ਿਲ੍ਹਾ ਜਲੰਧਰ ਵਿੱਚ ਹੋਇਆ। ਉਹ ਸੋਲਾਂ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ ਟੋਰਾਂਟੋ ਮੈਰਾਥਨ ਅੱਠ ਘੰਟੇ ਗਿਆਰਾਂ ਮਿੰਟ ਤੇ ਛੇ ਸਕਿੰਟ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ ਸੌ ਸਾਲਾ ਬਜ਼ੁਰਗ ਦੌੜਾਕ ਬਣੇ। ਉਹਨਾਂ ਦਾ ਨਾਂ ਗਿੰਨੀਜ਼ ਵਰਲਡ ਰਿਕਾਰਡ ਵਿੱਚ ਵੀ ਦਰਜ ਕੀਤਾ ਗਿਆ। ਔਰ ਉਹ ਫੋਟੋਆਂ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ, ਦਾੜਾ ਪ੍ਰਕਾਸ਼ ਕੀਤਾ, ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ, ਸਾਡੇ ਨੌਜਵਾਨਾਂ ਦੇ ਲਈ ਹਮੇਸ਼ਾ ਪ੍ਰੇਰਨਾ ਸਰੋਤ ਰਹਿਣਗੀਆਂ।
कि फौजा सिंह जी एक सौ चौदह साल की आयु में आज उनका निधन हुआ है। सबसे पहले मैं उनके परिवार के साथ शोक व्यक्त करता हूं, बहुत ही दुख की बात है। और दूसरा, मैं समझता हूं दुनिया भर के लोगों को उनसे सीख लेनी चाहिए, उनको आदर्श मानना चाहिए। वो कितने फिट थे, चौदह एक सौ चौदह साल की आयु में भी वो मैराथन दौड़ दौड़ते थे और इतने फिट थे, तो सब हम सब लोगों को उनसे सीख लेनी चाहिए और उनको अपना आदर्श मान के अपनी सेहत को तंदुरुस्त रखना चाहिए।
फौजा सिंह एक लेजेंडरी एथलीट ही नहीं थे, वो एक बहुत पॉजिटिव इंसान भी थे, क्योंकि उन्होंने अपनी पॉजिटिविटी के ज़रिए, फिटनेस के ज़रिए, अपनी डाइट के ज़रिए, मेरा ख्याल है कि यंग जनरेशन को ये दिखाया है कि इंसान इतनी लंबी आयु भी पूरी एक्टिवली जो है उसमें से गुजार सकता है। और मेरा ख्याल है कि हमारी जो यंग जनरेशन है उनको सीखना चाहिए कि कैसे हम ये फास्ट फूड से, टेंशन वाली लाइफ से, इनसिक्योर लाइफ से हम आगे बढ़ सकते हैं और अपना जो स्वास्थ्य है उसको अच्छा रख सकते हैं।
ਕੱਲ ਜੀ ਤਿੰਨ ਸਵਾ ਤਿੰਨ ਵਜੇ ਦੀ ਗੱਲ ਆ, ਘਰੋਂ ਬਸ ਸੈਰ ਕਰਨ ਨਿਕਲੇ, ਚਾਹ ਪੀ ਕੇ, ਰੋਟੀ ਰਾਟੀ ਖਾ ਕੇ, ਤੇ ਉਧਰ ਖੇਤਾਂ 'ਚ ਸਾਡੀ ਲੇਬਰ ਲੂਬਰ ਲੱਗੀ ਹੋ ਸੀਗੀ। ਉਧਰ ਨੂੰ ਮੈਂ ਤਾਂ ਘਰ ਨਹੀਂ ਸੀਗਾ, ਉਧਰ ਨੂੰ ਫਿਰ ਸ਼ਾਮ ਨੂੰ ਅੱਗੇ ਰੂਟੀਨ 'ਚ ਜਾਂਦੇ ਹੀ ਆ, ਉਧਰ ਨੂੰ ਕਿਤੇ ਨਿਕਲੇ ਤਾਂ ਬਸ ਉਹ ਰੋਡ 'ਤੇ ਜਲਾਂ ਮਾੜਾ ਜਿਹਾ ਚੜ੍ਹੇ, ਫਿਰ ਪਤਾ ਨਹੀਂ ਲੱਗਾ ਸਾਨੂੰ ਤਾਂ, ਫਿਰ ਫੋ ਟੈਲੀਫੋਨ ਹੀ ਆਇਆ ਵੀ ਇੱਦਾਂ ਹੋ ਗਈ ਆ। ਬੜੇ ਫਿੱਟ ਸੀ ਜੀ ਉਹ, ਹੋਰ ਇੱਦਾਂ ਨਹੀਂ ਸੀ, ਬੜੇ ਫਿੱਟ ਸੀ, ਸਭ ਕੁਛ ਆ। ਰੋਟੀ ਪਾਣੀ ਸਵੇਰੇ ਪਿੰਨੀ ਪੁੰਨੀ ਛਕ ਕੇ, ਸਭ ਕੁਛ ਛਕ ਕੇ ਪਿੰਡ ਅੱਜ ਅੱਜ ਇੱਧਰ ਨੂੰ ਚੱਲ ਗਿਆ, ਨਹੀਂ ਤਾਂ ਅੱਗੇ ਪਿੰਡ ਵੱਲ ਨੂੰ ਗੇੜਾ ਗੂੜਾ ਮਾਰਨਾ, ਪਿੰਡ ਸਾਰੇ ਥੜਿਆਂ ਥੁੜਿਆਂ 'ਤੇ ਇੱਧਰ ਉੱਧਰ ਬਹਿ ਬੂ ਕੇ ਆਉਣਾ, ਰਾਤ ਨੂੰ ਆਉਣਾ। ਅਤੇ ਕੋਈ ਨਹੀਂ ਸੀ ਉਹਨਾਂ ਨੂੰ ਕੋਈ ਜ਼ਿਆਦਾ ਢਿੱਲੇ ਮੱਠੇ ਜਾਂ ਕਹਿ ਦਿਓ ਜਾਂ ਕੋਈ ਕੋਈ ਉਹਨਾਂ ਦਾ ਲੱਤ ਗੋਡਾ ਦੁਖਦਾ, ਕੁਛ ਨਹੀਂ ਸੀਗਾ।
ਇੰਨੀ ਉਮਰ ਦੇ ਵਿੱਚ ਚਾਲੀ ਸਾਲ ਦਾ ਨਹੀਂ ਕਰ ਸਕਦਾ ਜਿੰਨੇ ਅੱਸੀ ਸਾਲ ਦੇ ਵਿੱਚ ਰਿਕਾਰਡ ਬੰਨਿਆ। ਕਹਿਣ ਨੂੰ ਗੱਲ ਹੁੰਦੀ ਆ, ਮੁੰਡਾ ਨਹੀਂ ਕਰ ਸਕਦਾ ਕੋਈ ਜਿਹੜਾ ਉਹਨੇ ਰਿਕਾਰਡ ਬੰਨਤਾ ਇੰਨੀ ਉਮਰ ਦੇ ਵਿੱਚ। ਮਤਲਬ ਬੰਦਾ ਇੱਦਾਂ ਦਾ ਹੀ, ਮਤਲਬ ਮਿਹਨਤੀ ਬਹੁਤ, ਸ਼ੁਰੂ ਤੋਂ ਮਿਹਨਤ ਬੜੀ ਕੀਤੀ।
ਪੰਜਾਬ ਵਿਧਾਨ ਸਭਾ ਸਪੀਕਰ ਅਤੇ ਹੋਰ ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ, ਉਹਨਾਂ ਦੇ ਚਹੇਤੇ ਜਿਹੜੇ ਆ, ਉਹਨਾਂ ਨੇ ਜਿੱਥੇ ਆਪਣਾ ਦੁੱਖ ਵਿਅਕਤ ਕੀਤਾ, ਉੱਥੇ ਨਾਲ ਦੀ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇਹ ਸਾਰੀ ਜਿਹੜੀ ਘਟਨਾ ਹੋਈ ਹੈ ਉਹਦੇ ਉੱਤੇ ਚਾਨਣਾ ਪਾ ਰਹੇ ਸੀ ਕਿ ਕਿਸ ਤਰ੍ਹਾਂ ਬਿਲਕੁਲ ਉਹ ਫਿੱਟ ਸੀਗੇ ਔਰ ਸੈਰ ਕਰਨ ਵਾਸਤੇ ਘਰੋਂ ਬਾਹਰ ਨਿਕਲੇ ਆ ਔਰ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ। ਘਰਦਿਆਂ ਨੂੰ ਸਿਰਫ ਖਬਰ ਮਿਲਦੀ ਹੈ ਕਿ ਇਸ ਤਰ੍ਹਾਂ ਵਾਪਰ ਗਿਆ। ਸੋ ਬੜੀ ਦੁੱਖ ਦੀ ਗੱਲ ਹੈ। ਖੈਰ, ਅਸੀਂ ਉਹਨਾਂ ਤੋਂ ਪ੍ਰੇਰਨਾ ਲੈਣੀ ਹੈ ਕਿ ਉਹਨਾਂ ਨੇ ਆਪਣਾ ਇੱਕ ਸੌ ਚੌਦਾਂ ਸਾਲ ਤੱਕ ਦਾ ਜੀਵਨ ਕਿਵੇਂ ਤੰਦਰੁਸਤ ਰਹਿ ਕੇ ਬਿਤਾਇਆ। ਮੈਡਮ, ਇੱਥੇ ਥੋੜ੍ਹਾ ਜਿਹਾ ਬੋਲੋ ਕਿ ਇੱਕ ਸੌ ਚੌਦਾਂ ਸਾਲ ਦੀ ਉਮਰ ਇੱਕ ਆਮ ਵਿਅਕਤੀ ਵਾਸਤੇ ਜਿਉਣੀ ਬਹੁਤ ਔਖੀ ਹੈ।
ਹਾਂਜੀ।
ਉਹਨਾਂ ਦੇ ਇੱਕ ਸੌ ਚੌਦਾਂ ਸਾਲ ਦਾ ਇੰਨਾ ਲੰਬਾ ਜੀਵਨ ਜਿਹੜਾ ਜੀਵਿਆ, ਉਹਦੇ ਪਿੱਛੇ ਕੀ ਰਾਜ ਸਮਝਦੇ ਤੁਸੀਂ?
सर, राज तो दो तरीके की चीज़ें हो सकती हैं। एक, उन्होंने किस तरीके का फूड खाया है और उनकी will power कैसी थी।
ਹੂੰ ਹੂੰ
कोई भी पर्सन जो बहुत अच्छी लाइफ जीता है उसमें सबसे अच्छा रोल, सबसे जो मेजर रोल होता है वो उसकी साइकोलॉजी और मेंटल हेल्थ का होता है, राइट।
ਬਿਲਕੁਲ।
तो आपने भी अभी बात किया था कि उनकी लाइफ में बहुत सारी मिस हैपनिंग हुई जिसकी वजह से उन्होंने रनिंग स्टार्ट की।
ਹੂੰ
वजह कुछ भी हो सकती है, बट उन्होंने एक माइलस्टोन तो बनाया है ना, और लोग उन्हें एक लीजेंड की तरह, एक एक, एक अच्छे धावक या रनर की वजह से की तरह जानते हैं।
ਬਿਲਕੁਲ। ਹੂੰ
लेकिन अगर वो वेजिटेरियन थे, उन्होंने वेजिटेरियन में भी क्या चीज़ चूज़ की है ना, कि आप सिर्फ आलू खा रहे हो या आप ग्रीन वेजिटेबल्स भी खा रहे हो, आप नट्स भी खा रहे हो, ओमेगा एसिड आप सप्लीमेंट ले रहे हो या आप उसे नट्स की तरफ से खा रहे हो, है ना।
ਹੂੰ ਹੂੰ
तो आप जितना प्योर फूड खाओगे आपकी लाइफस्टाइल उतनी ही अच्छी होगी।
ਹੂੰ ਹੂੰ
मतलब किसी भी चीज़ को जब आप खाते हैं, जो लोग बहुत गूगल पे फेथ करते हैं वो ये चीज़ देख सकते हैं कि आप देखिए कि एक चिकन के पीस को आपकी बॉडी में पचने में कितना टाइम लगता है और एक सेब को पचने में कितना टाइम लगता है।
ਹੂੰ ਹੂੰ
हालांकि पेस्टिसाइड है, चीज़ें हैं, बट नॉन वेजिटेरियन फूड में भी तो कितनी सारी ग्रोइंग करने के लिए हम इंजेक्टेबल चीज़ें यूज़ करते हैं, है ना?
ਬਿਲਕੁਲ ਬਿਲਕੁਲ। ਹੂੰ ਹੂੰ।
तो अगर हम प्योर वेजिटेरियन फूड खाएंगे और एक अपने मेंटल हेल्थ को हम स्ट्रांग रखेंगे, है ना?
ਦੋ ਗੱਲਾਂ ਦੋ ਗੱਲਾਂ ਮੈਨੂੰ ਲੱਗੀਆਂ ਡਾਕਟਰ ਸਾਹਿਬ ਦੀ ਗੱਲਬਾਤ ਦੇ ਵਿੱਚੋਂ। ਇੱਕ ਤਾਂ ਇਹ ਹੈ ਕਿ ਜਦੋਂ ਤੁਸੀਂ ਅੱਗੇ ਵਧਣਾ, ਤੁਹਾਡੀ ਜਿਹੜੀ will power ਹੈ ਉਹ ਬਹੁਤ ਜ਼ਿਆਦਾ ਕਾਊਂਟ ਕਰਦੀ ਹੈ।
हम्म
ਦੂਸਰਾ, ਇਹਨਾਂ ਨੇ ਖੁਰਾਕ ਵਾਲੇ ਪਾਸੇ ਵੀ ਇਸ਼ਾਰਾ ਕੀਤਾ, ਕਿਉਂਕਿ ਫੌਜਾ ਸਿੰਘ ਜੀ ਆਪ ਹੀ ਲਿਖਦੇ ਆ ਆਪਣੇ ਬਾਰੇ ਕਿ ਮੈਂ ਬੜਾ ਸਧਾਰਨ ਦਾਲ ਫੁਲਕਾ ਜਿਹੜਾ ਆ, ਵੈਜੀਟੇਰੀਅਨ ਖਾਣਾ ਖਾਧਾ ਹੈ ਉਹਨਾਂ ਨੇ।
हम्म
ਸੋ ਉਹਨਾਂ ਦੇ ਅੱਗੇ ਵਧਣ ਦੇ ਵਿੱਚ, ਉਹਨਾਂ ਦੀ ਸ਼ਖਸੀਅਤ ਦੇ ਵਿੱਚ ਇਹਦਾ ਵੱਡਾ ਰੋਲ ਸੀਗਾ। ਕਿਹੜੀ ਪਰਿਵਾਰਕ ਘਟਨਾ ਬਾਰੀ ਸਾਹਿਬ ਇਦਾਂ ਦੀ ਸੀ ਜਿਹਨੇ ਉਹਨਾਂ ਦੇ ਜੀਵਨ ਦੇ ਵਿੱਚ ਬਿਲਕੁਲ ਮੋੜਾ ਲਿਆਂਦਾ?
ਜੀ ਬਿਲਕੁਲ, ਦੇਖੋ ਇਹ ਚੀਜ਼ਾਂ ਜਿਸ ਤਰ੍ਹਾਂ ਕਿ ਉਹਨਾਂ ਦੀ ਵਾਈਫ ਉਹਨਾਂ ਦਾ ਸਾਥ ਛੱਡ ਗਈ, ਉਹਨਾਂ ਦਾ ਬੇਟਾ, ਉਹਨਾਂ ਦੀ ਬੇਟੀ ਜਦੋਂ ਇਸ ਦੁਨੀਆ 'ਚ ਨਹੀਂ ਰਹੇ, ਦੇਖੋ ਇਹ ਬਹੁਤ ਵੱਡਾ ਇੱਕ ਸਦਮਾ ਹੁੰਦਾ ਹੈ।
ਹੂੰ ਹੂੰ ਜੀ।
ਪਰ ਉਹਨਾਂ ਦੀ ਪੋਜ਼ਿਟਿਵਿਟੀ, ਉਹਨਾਂ ਨੇ ਆਪਣੇ ਆਪ ਨੂੰ ਮੋਟੀਵੇਟ ਰੱਖਿਆ ਔਰ ਰਨਿੰਗ ਨੂੰ ਸਟਾਰਟ ਕੀਤਾ, ਆਪਣੇ ਹੈਲਥ ਇਸ਼ੂਜ਼ ਨੂੰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਵੀ ਬਿਲਕੁਲ ਪਤਲੇ ਸੀਗੇ ਤੇ ਉਹਨੂੰ ਆਪਣੀਆਂ ਲੱਤਾਂ ਵੀ ਉਹਨਾਂ ਦੀਆਂ ਵੀਕ ਸੀਗੀਆਂ, ਤੇ ਉਹਨਾਂ ਨੇ ਆਪਣੀ ਪੋਜ਼ਿਟਿਵਿਟੀ ਔਰ ਮੋਟੀਵੇਸ਼ਨ ਆਪਣੇ ਆਪ ਨੂੰ ਦੇ ਕੇ ਕਿਸ ਤਰ੍ਹਾਂ ਰਨਿੰਗ ਸਟਾਰਟ ਕੀਤੀ ਉੱਨੀ ਸੌ ਪਚਾਨਵੇਂ ਤੋਂ, ਔਰ ਅੱਜ ਦੋ ਇੱਕ ਹਜ਼ਾਰ ਇੱਕ ਸੌਰੀ ਇੱਕ ਸੌ ਚੌਦਾਂ ਸਾਲਾਂ ਦੇ ਹੋ ਕੇ ਅੱਜ ਵੀ ਅਗਰ ਉਹ ਸਾਡੇ ਵਿੱਚ ਹੁੰਦੇ, ਅਗਰ ਇਹ ਐਕਸੀਡੈਂਟ ਨਾ ਹੁੰਦਾ, ਇਹ ਬਹੁਤ ਹੀ ਵੱਡਾ ਸਾਡੇ ਲਈ, ਸਾਡੇ ਖੇਲ ਜਗਤ ਲਈ ਬਹੁਤ ਵੱਡਾ ਇੱਕ ਸਦਮੇ ਦਾ ਕਾਰਨ।
ਹੂੰ ਹੂੰ ਜੀ ਹੂੰ ਹੂੰ ਬਿਲਕੁਲ ਹਾਂ ਘਾਟਾ। ਹੂੰ ਬਿਲਕੁਲ। ਇੱਕ ਸੌ ਚੌਦਾਂ ਸਾਲ ਤੱਕ ਦਾ ਜੀਵਨ ਜਿਹੜਾ ਔਰ ਖੁਸ਼ੀ ਭਰਿਆ, ਤੰਦਰੁਸਤ। ਉਹਨਾਂ ਦਾ ਬੱਚੇ ਕਹਿ ਰਹੇ ਸੀ, ਬੇਟਾ ਉਹਨਾਂ ਦਾ, ਕਿ ਅੱਜ ਵੀ ਉਹ ਪੂਰੀ ਤਰ੍ਹਾਂ ਫਿੱਟ ਸੀਗੇ, ਪੂਰੀ ਡੇਲੀ ਖੁਰਾਕ ਲੈ ਕੇ ਜਿਹੜੀ ਆ ਉਹ ਘਰ ਤੋਂ ਨਿਕਲੇ ਆ।
ਬਿਲਕੁਲ
ਇਹਦਾ ਮਤਲਬ ਹੈ ਕਿ ਇਹ ਇੰਨੀ ਉਮਰ ਤੱਕ ਵੀ ਜੀਵਿਆ ਜਾ ਸਕਦਾ ਬੜੇ ਵਧੀਆ ਤਰੀਕੇ ਨਾਲ, ਪਰ ਉਹਦੇ ਵਾਸਤੇ will power ਚਾਹੀਦੀ ਆ ਕਿ ਉਨਾਸੀ ਯਾਨੀ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਦੌੜਨਾ ਸਟਾਰਟ ਕੀਤਾ ਹੈ।
ਜੀ।
ਮੈਂ ਚਾਹੁੰਦਾ ਕਿ ਮੈਂ ਨਾ ਬੋਲਾਂ, ਤੁਸੀਂ ਥੋੜ੍ਹਾ ਜਿਹਾ ਦੱਸੋ ਹੋਰ ਕਿ ਉਹਨਾਂ ਨੇ ਜਦੋਂ ਸ਼ੁਰੂ ਕੀਤਾ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਉੱਨੀ ਸੌ ਪਚਾਨਵੇਂ ਤੋਂ, ਉਸ ਤੋਂ ਬਾਅਦ ਕਦੋਂ ਕਦੋਂ ਉਹਨਾਂ ਨੇ ਵਰਲਡ ਰਿਕਾਰਡ ਜਿਹੜੇ ਆ ਪੈਦਾ ਕੀਤੇ?
सर, आप सभी को जैसे आइडिया है कि उन्होंने लंदन में काफ़ी बार रनिंग की है।
ਜੀ
लास्ट उनकी जो रनिंग थी वो हांगकांग में थी, है ना?
ਜੀ
उन्होंने काफ़ी सारे वर्ल्ड रिकॉर्ड बनाए हैं। So as I I feel कि उन्होंने फोर्टी वन फोर्टी टू बार उन्होंने फुल मैराथन भी की हुई है।
ਹੂੰ ਬਿਲਕੁਲ
सो uh, बहुत सारे उनके वर्ल्ड रिकॉर्ड रहे हैं, जितना मेरे को नॉलेज है।
ਜੀ।
सो, काफ़ी सारे रिकॉर्ड हैं जो कोई ब्रेक नहीं कर सकता। उन्होंने आ, कुछ कंपनियों के लिए वो काफ़ी कैंपेन किए हैं, जैसे कि नथिंग is impossible जो बहुत ज़्यादा फेमस रहा है, उसमें और भी खेल जगत की शख्सियाँ इन्वॉल्व थी, है ना?
ਹੂੰ ਹੂੰ ਜੀ
तो बहुत सारे उनके वर्ल्ड रिकॉर्ड थे और I hope कि उन जो पंजाब का यूथ है वो उन्हें फॉलो करे, क्योंकि वो जो एक नशा मुक्ति जो आंदोलन उन्होंने पंजाब में चलाया है ना, वो उनका विज़न था कि पंजाब नशा फ्री हो और वो उसकी वजह से उन्होंने दौड़ना शुरू किया।
ਹੂੰ ਬਿਲਕੁਲ ਜੀ ਹੂੰ
मतलब पर्सनल लाइफ तो थी, बट एक टाइम के बाद उनको एम मिल गया कि रनिंग करनी है।
ਹੂੰ ਬਾਰੀ ਸਾਹਿਬ, ਬਾਰੀ ਸਾਹਿਬ ਨੂੰ ਪੁੱਛਦੇ ਹਾਂ, ਦੋ ਹਜ਼ਾਰ ਉੱਨੀ ਸੌ ਪਚਾਨਵੇਂ ਤੋਂ ਜਦੋਂ ਸ਼ੁਰੂ ਕੀਤਾ ਉਹਨਾਂ ਨੇ, ਦੋ ਹਜ਼ਾਰ ਦੇ ਵਿੱਚ ਵੀ ਉਹਨਾਂ ਨੇ ਮੈਰਾਥਨ 'ਚ ਭਾਗ ਲੈਣਾ ਸ਼ੁਰੂ ਕਰ ਦਿੱਤਾ ਸੀਗਾ।
ਜੀ
ਉਸ ਤੋਂ ਬਾਅਦ ਦੋ ਹਜ਼ਾਰ ਤਿੰਨ ਦਾ ਉਹ ਸਮਾਂ, ਉਹ ਉਹ ਦੱਸੋ ਆਪਣੇ ਮੂੰਹੋਂ ਜਰਾ, ਜਦੋਂ ਉਹਨਾਂ ਨੇ ਵਰਲਡ ਰਿਕਾਰਡ ਪੈਦਾ ਕੀਤਾ ਕਿ ਜਿਹੜੇ ਰਿਕਾਰਡ ਪਹਿਲਾਂ ਚੱਲਦੇ ਪਏ ਸੀ ਉਹ ਤਕਰੀਬਨ ਉਹਨਾਂ ਨੇ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਉਹ ਰਿਕਾਰਡ ਤੋੜਿਆ ਦੋ ਹਜ਼ਾਰ ਤਿੰਨ ਦੇ ਵਿੱਚ, ਉਹਦੇ ਬਾਰੇ ਥੋੜਾ ਦੱਸੋ ਸਾਨੂੰ।
ਜੀ ਹਾਂਜੀ ਜੀ, ਬਿਲਕੁਲ। ਜਦੋਂ ਉਹਨਾਂ ਨੇ ਸਟਾਰਟ ਲਿੱਤਾ, ਮੈਂ ਉਹਨਾਂ ਬਾਰੇ ਥੋੜ੍ਹਾ ਜਿਹਾ ਪੜ੍ਹਿਆ ਵੀ ਜਦੋਂ ਮੈਂ ਉਹਨਾਂ ਨੂੰ ਫੋਲੋ ਕਰਦਾ ਸੀ।
ਜੀ।
ਉਹਦੇ ਵਿੱਚ ਉਹਨਾਂ ਨੇ ਦੱਸਿਆ, ਦੇਖੋ, ਪਹਿਲਾਂ ਤਾਂ ਜਿਹੜਾ ਰਿਕਾਰਡ ਛੇ ਘੰਟੇ ਚੁਰੰਜਾ ਮਿੰਟ ਦਾ ਉਹਨਾਂ ਨੇ ਬਣਾਇਆ ਲੰਡਨ ਦੇ ਵਿੱਚ।
ਹਾਂ
ਉਸ ਤੋਂ ਬਾਅਦ ਉਹਨਾਂ ਨੇ ਟੋਰਾਂਟੋ ਦੇ ਵਿੱਚ ਵਾਟਰ ਫਰੰਟ ਦੇ ਉੱਤੇ ਰਿਕਾਰਡ ਬਣਾਇਆ, ਉੱਥੇ ਦੌੜੇ।
ਜੀ ਬਿਲਕੁਲ। ਹੂੰ
ਔਰ ਸਭ ਤੋਂ ਜਿਹੜੀ ਤਾਜੁਬ ਵਾਲੀ ਗੱਲ, ਜਿਹੜੀ ਲਾਸਟ ਦੋ ਹਜ਼ਾਰ ਬਾਰਾਂ ਹਾਂਗਕਾਂਗ ਦੇ ਵਿੱਚ ਭੱਜੇ ਸੀ, ਉਹਨਾਂ ਦੇ ਆਪਣੀ ਲੱਤਾਂ ਤੇ ਚੋਟ ਲੱਗ ਗਈ ਸੀ ਔਰ ਫੇਰ ਵੀ ਉਹਨਾਂ ਨੇ ਕਹਿੰਦੇ ਰਿਕਾਰਡ ਬਣਾਇਆ, ਦੋ ਤਿੰਨ ਮਿੰਟ ਪਹਿਲਾਂ ਪਹੁੰਚ ਗਏ।
ਹੂੰ ਹੂੰ ਹੂੰ
ਔਰ ਉਹ ਵੀ ਜਿਹੜੀ ਨਾ ਬਹੁਤ ਹੀ ਅੱਛੀ ਚੀਜ਼ ਹੈ ਸਾਡੇ ਵਰਗੇ ਇੱਕ ਦੌੜਾਕ ਲਈ ਕਿ ਜੇ ਤੁਸੀਂ ਗਿਰ ਗਏ ਹੋ, ਸੰਭਲੋ, ਖੜੇ ਹੋਵੋ, ਆਪਣੇ ਆਪ ਨੂੰ ਪੋਜ਼ਿਟਿਵ ਰੱਖੋ ਔਰ ਭੱਜੋ।
ਹੂੰ ਬੜੀ ਇੰਟਰਸਟਿੰਗ ਚੀਜ਼ ਉਹਨਾਂ ਬਾਰੇ ਜੋ ਮੇਰੇ ਦੇਖਣ ਚ ਆਈ ਉਹ ਸੀ ਕਿ ਜਿਸ ਵੇਲੇ ਉਹਨਾਂ ਨੇ ਮੈਰਾਥਨ ਦੌੜਨਾ ਸ਼ੁਰੂ ਕੀਤਾ, ਉਹ ਦਰਅਸਲ ਵੀਹ ਕਿਲੋਮੀਟਰ ਤੱਕ ਉਹਨਾਂ ਦੀ ਪ੍ਰੈਕਟਿਸ ਸੀਗੀ, ਵੀਹ ਕਿਲੋਮੀਟਰ ਰੋਜ਼ ਦੌੜਦੇ ਸੀਗੇ। ਉਹ ਸਮਝਦੇ ਸੀ ਕਿ ਮੈਰਾਥਨ ਸ਼ਾਇਦ ਛੱਬੀ ਕਿਲੋਮੀਟਰ ਦੀ ਹੈ, ਤਾਂ ਉਹ ਸੋਚਦੇ ਸਿਰਫ ਛੇ ਕਿਲੋਮੀਟਰ ਹੀ ਤਾਂ ਹੋਰ ਦੌੜਨਾ ਹੈ, ਤਾਂ ਇਸ ਚੱਕਰ 'ਚ ਉਹਨਾਂ ਨੇ ਸ਼ੁਰੂ ਕੀਤਾ, ਜਦ ਕਿ ਅਸਲ ਦੇ ਵਿੱਚ ਉਹ ਛੱਬੀ ਮੀਲ ਸੀ,
ਜੀ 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 ਮੀਲਸ।
Yes,
ਜਿਹੜਾ ਕਿ ਲਗਭਗ ਬਤਾਲੀ ਕਿਲੋਮੀਟਰ ਬਣਦਾ ਹੈਗਾ।
forty two kilometre.
ਤੇ ਉਹ ਜਦੋਂ ਉਹਨਾਂ ਨੂੰ ਪਤਾ ਲੱਗਾ, ਫਿਰ ਉਹਨਾਂ ਨੇ ਪ੍ਰੋਪਰ ਤਰੀਕੇ ਦੇ ਨਾਲ ਵਧੀਆ ਗਾਈਡੈਂਸ ਦੇ ਨਾਲ ਜਿਹੜੀ ਹੈ ਮੈਰਾਥਨ ਦੀ ਤਿਆਰੀ ਉਸ ਤੋਂ ਬਾਅਦ ਸ਼ੁਰੂ ਕਰਨੀ ਪਈ ਉਹਨਾਂ ਨੂੰ, ਔਰ ਉਹ ਉਹਨਾਂ ਦੀ ਤਿਆਰੀ ਨਹੀਂ ਰਹੀ ਬਲਕਿ ਉਹ ਫਿਰ ਜਿੱਤਾਂ ਦਾ ਇੱਕ ਸਿਲਸਿਲਾ ਬਣ ਗਿਆ। ਤੁਹਾਨੂੰ ਕੀ ਲੱਗਦਾ ਐਜ਼ ਏ ਡਾਕਟਰ, ਤੁਸੀਂ ਕੀ ਕਹੋਗੇ ਕਿ ਜਿਹੜੀ ਅੱਜ ਦੀ ਯੂਥ ਹੈਗੀ ਆ, ਜਿੱਦਾਂ ਤੁਸੀਂ ਗੱਲ ਕਰ ਰਹੇ ਸੀ ਪਹਿਲਾਂ ਖੁਰਾਕ ਦੇ ਬਾਰੇ 'ਚ, ਮੈਂ ਚਾਹੁੰਦਾ ਕਿ ਥੋੜੇ ਸ਼ਬਦਾਂ ਦੇ ਵਿੱਚ ਅਸੀਂ ਉਹਨਾਂ ਬੱਚਿਆਂ ਤੱਕ ਉਹ ਮੈਸੇਜ ਦੇਣਾ ਚਾਹੁੰਦੇ ਆ ਫੌਜਾ ਸਿੰਘ ਨੂੰ ਧਿਆਨ ਦੇ ਵਿੱਚ ਰੱਖ ਕੇ ਵੀ ਉਹ ਕਿਵੇਂ ਦਾ ਆਪਣਾ ਜੀਵਨ ਜੀਣ।
हाँ जी। अ, सर बस मैं ये कहना चाहूँगी कि जितना हो सके हम ऑर्गेनिक चीज़ें लें, है ना, जितना हो सके हम होम कुक्ड फूड खाएं।
ਹੂੰ ਹੂੰ
और जैसे कि ओबेसिटी एक बहुत बड़ा एक रोल प्ले कर रही है अपने पंजाब में, कैंसर बहुत ज़्यादा है अपने पंजाब में, डाउन सिंड्रोमिंग बहुत ज़्यादा डेवलप हो चुका है, वो सबके रीज़न है खाना, पेस्टिसाइड।
ਹੂੰ ਜੀ। ਹੂੰ
तो अगर हम इस तरीके के फूड को अवॉइड करेंगे, है ना, इस तरीके के खाने को अवॉइड करेंगे, तो हमारे यूथ हेल्दी और हैप्पी रहेगा।
ਹੂੰ ਹੂੰ
और पुराने ज़माने में शायद आपको आपने सुना हो कि बोलते थे जैसा खाओगे अन्न वैसा रहेगा सन, आपका दिमाग वैसा ही रहेगा, है ना।
ਹਾਂ, ਜਿੱਦਾਂ ਦਾ ਖਾਓਗੇ ਅੰਨ ਉਦਾਂ ਦਾ ਰਹੇਗਾ ਮਨ, ਬਿਲਕੁਲ।
तो बहुत सारे धर्मों में और बहुत सारे कल्चर में लहसुन प्याज चीज़ें अवॉइड करते हैं ताकि आप गुस्से में, अग्रेशन में ना आओ।
ਹੂੰ
और बहुत सारे कास्ट सिस्टम में भी इस चीज़ों को फॉलो किया जाता है, है ना, पूजा पाठ में फॉलो किया जाता है।
ਹੂੰ ਹੂੰ ਜੀ ਜੀ। ਹੂੰ
तो कहने का मतलब ये है कि अगर आपको पॉजिटिव रहना है तो आपको कहीं ना कहीं से जो भी नेगेटिव फूड माने जाते हैं, जो उत्तेजना देते हैं, जो आपको अग्रेशन देते हैं, उनको थोड़ा बहुत अवॉइड ही करना पड़ेगा, जिससे आप काम माइंड रहो।
ਹੂੰ ਹੂੰ ਮਤਲਬ ਕੁੱਲ ਮਿਲਾ ਕੇ ਐਜ ਏ ਡਾਕਟਰ ਤੁਸੀਂ ਇਹ ਕਹਿਣਾ ਚਾਹੁੰਦੇ ਆ ਸਾਨੂੰ ਕਿ ਖਾਣਾ ਜਿਹੜਾ ਆ ਉਹਦੇ ਤੇ ਚੰਗਾ ਧਿਆਨ ਦਿੱਤਾ ਜਾਵੇ ਔਰ ਮਾੜੀਆਂ ਚੀਜ਼ਾਂ ਨੂੰ ਅਵੋਇਡ ਕੀਤਾ ਜਾਵੇ, ਖਾਸ ਕਰਕੇ ਜਿਵੇਂ ਜੰਕ ਫੂਡ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ।
हाँ, यस, हाँ, ਅਵੋਇਡ ਕੀਤਾ ਜਾਏ। हम्म।
ਬਾਰੀ ਸਾਹਿਬ, ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਉਹਨਾਂ ਦੇ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹਨਾਂ ਨੂੰ ਮਿਲਣ ਗਏ ਸਪੈਸ਼ਲ।
ਬਿਲਕੁਲ ਬਿਲਕੁਲ
ਮੈਂ ਉਹਦੀ ਕੁਝ ਝਲਕ ਦੇਖਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਕੀ ਗੱਲਬਾਤ ਹੋਈ ਔਰ ਕਿੱਦਾਂ ਦੀ ਲੱਗੀ ਸ਼ਖਸੀਅਤ ਉਹਨਾਂ ਦੀ ਤੋਂ।
ਬਿਲਕੁਲ। ਮੈਂ ਇਸੇ ਸਾਲ ਹੀ ਉਹਨਾਂ ਨੂੰ ਮਿਲਿਆ ਸੀ।
ਹੂੰ
ਅਸੀਂ ਸਾਡਾ ਇੱਕ ਰਨਿੰਗ ਦਾ ਪ੍ਰੋਗਰਾਮ ਸੀਗਾ ਉਸ ਇਵੈਂਟ ਲਈ, ਤੇ ਮੈਂ ਜਦੋਂ ਉਹਨਾਂ ਨੂੰ ਮਿਲਿਆ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਤੁਹਾਨੂੰ ਇਹ ਮੋਟੀਵੇਸ਼ਨ ਕਿੱਦਾਂ ਆਉਂਦੀ ਹੈ?
ਹੂੰ।
ਕਹਿੰਦੇ ਮੈਂ ਅੱਜ ਵੀ ਢਾਈ ਤਿੰਨ ਮੀਲ ਬਾਰੀ ਸਾਹਿਬ ਭੱਜ ਲੈਂਦਾ। ਮੈਂ ਕਿਹਾ ਜੀ ਤੁਹਾਨੂੰ ਇਹ ਮੋਟੀਵੇਸ਼ਨ ਆਉਂਦੀ ਕਿਸ ਤਰ੍ਹਾਂ ਦਿਲੋਂ?
ਹੂੰ। ਹੂੰ ਹੂੰ ਹੂੰ।
ਮੇਰੀ ਰੋਜ਼ ਕੀ ਉੱਠਣਾ?
ਜੀ।
ਕਹਿੰਦੇ ਵੀ ਜਦੋਂ ਮੈਂ ਸਵੇਰੇ ਉੱਠਦਾ, ਮੈਂ ਪੈਰ ਜ਼ਮੀਨ ਤੇ ਰੱਖਦਾ ਤੇ ਮੇਰਾ ਦਿਲ ਕਰਦਾ ਮੈਂ ਠੀਕ ਹਾਂ, ਮੈਂ ਭੱਜਣਾ, ਮੈਂ ਚੱਲਣਾ।
ਅੱਛਾ। ਅੱਛਾ।
ਮੈਂ ਕਿਹਾ ਜੀ ਭੱਜ ਲੈਂਦੇ ਹੋ?
ਹੂੰ।
ਕਹਿੰਦੇ ਜਿੰਨੀ ਕੁ ਹੋ ਸਕੇ ਮੈਂ ਜੌਗ ਕਰ ਲੈਂਦਾ, ਮੈਂ ਸਵੇਰੇ ਸ਼ਾਮ ਢਾਈ ਤਿੰਨ ਕਿਲੋਮੀਟਰ ਕਰਨੀ ਹੀ ਕਰਨੀ।
ਹੂੰ। ਲਗਭਗ ਇੱਕ ਸੌ ਤੇਰਾਂ ਚੌਦਾਂ ਸਾਲ ਦੀ ਉਮਰ, ਥੋੜੇ ਦਿਨ ਪਹਿਲਾਂ ਹੀ ਮਿਲੇ ਆ ਤੁਸੀਂ ਉਹਨਾਂ ਨੂੰ।
ਜੀ ਜਿਸ ਤਰ੍ਹਾਂ ਜੀ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਖੁਰਾਕ ਬਹੁਤ ਵੱਡਾ ਰੋਲ ਅਦਾ ਕਰਦੀ ਹੈ, ਉਸੇ ਤਰ੍ਹਾਂ ਅਗਰ ਰਨਿੰਗ ਕਰਦੇ ਹੋ ਨਾ ਤੇ ਤੁਹਾਡੀਆਂ ਅੱਧੀਆਂ ਤੋਂ ਜ਼ਿਆਦਾ ਪ੍ਰੋਬਲਮ ਸੋਲਵ ਹੋ ਜਾਂਦੀਆਂ ਨੇ।
ਹੂੰ। ਜੀ। ਹੂੰ। ਹੂੰ। ਹੂੰ।
ਇਹ ਬਹੁਤ ਹੀ ਵੱਡਾ ਜਿਹੜਾ ਉਹਨਾਂ ਦੇ ਮੇਰੇ ਨਾਲ ਕਾਫੀ ਕੁਝ ਹੋਰ ਰੁਝਾਵਿਆਂ ਬਾਰੇ ਵੀ ਗੱਲਾਂ ਹੋਈਆਂ, ਪਰ ਜਿਹੜਾ ਉਹਨਾਂ ਦੀ ਇਹ ਮੈਂ ਉਹਨਾਂ ਦਾ ਦਿੱਤਾ ਹੋਇਆ ਜਿਹਨੂੰ ਕਹਿੰਦੇ ਨੇ ਮੰਤਰ, ਇਹ ਮੈਂ ਆਪਣੇ ਅੰਦਰ ਬੰਨ ਲਿਆ।
ਅੱਛਾ ਜੀ। ਹੂੰ। ਮਤਲਬ ਕਿ ਜਦੋਂ ਉੱਠਣਾ ਬਿਸਤਰੇ ਤੋਂ ਤੇ ਇਹ ਮਨ ਬਣਾ ਕੇ ਉੱਠਣਾ ਕਿ ਮੈਂ ਬਾਹਰ ਨਿਕਲਣਾ, ਵਿਹੜੇ ਦੇ ਵਿੱਚ ਜਾਣਾ ਹੈ, ਦੌੜਨ ਵਾਸਤੇ ਗਰਾਊਂਡ ਤੱਕ ਪਹੁੰਚਣਾ ਹੈ।
ਜੀ ਪੈਰ ਜੀ ਜੀ ਬਿਲਕੁਲ ਬਿਲਕੁਲ। ਤੇ ਇਸੇ ਤਰ੍ਹਾਂ ਇਹ ਚੀਜ਼ਾਂ ਹੀ ਮੋਟੀਵੇਸ਼ਨ ਦਿੰਦੀਆਂ ਨੇ ਅੱਜ ਦੇ ਯੂਥ ਨੂੰ।
ਸਰਦਾਰ ਮਿਲਖਾ ਸਿੰਘ ਜੀ ਨੂੰ ਜਿਵੇਂ ਉੱਡਣਾ ਸਿੱਖ ਕਿਹਾ ਜਾਂਦਾ ਸੀ, ਇਸੇ ਤਰ੍ਹਾਂ ਹੀ ਸਰਦਾਰ ਫੌਜਾ ਸਿੰਘ ਨੂੰ ਪਿਆਰ ਦੇ ਨਾਲ ਕੁਝ ਛੋਟੇ ਨਾਵਾਂ ਨਾਲ ਪੁਕਾਰਿਆ ਜਾਂਦਾ ਸੀ, ਜਿਵੇਂ ਟਰਬਨਡ ਟੋਰਨੈਡੋ ਕਿਹਾ ਜਾਂਦਾ ਸੀ ਉਹਨੂੰ, ਪੱਗ ਵਾਲਾ ਤੂਫਾਨ, ਫਿਰ ਉਹਨਾਂ ਨੂੰ ਰਨਿੰਗ ਬਾਬਾ ਵੀ ਕਿਹਾ ਜਾਂਦਾ ਸੀ ਜਾਂ ਸਿੱਖ ਸੁਪਰਮੈਨ ਵੀ ਕਿਹਾ ਜਾਂਦਾ ਸੀਗਾ। ਪਗੜੀ ਧਾਰੀ ਹੋਣ ਕਰਕੇ ਉਹ ਸਿੱਖ ਕਮਿਊਨਿਟੀ ਨੂੰ ਉਹਨਾਂ ਨੇ ਬਹੁਤ ਵਿਸ਼ੇਸ਼ ਦਰਜਾ ਜਿਹੜਾ ਹੈ ਪੂਰੇ ਸੰਸਾਰ ਦੇ ਉੱਤੇ ਦਵਾਇਆ। ਸਾਨੂੰ ਪ੍ਰੇਰਨਾ ਦੀ ਲੋੜ ਹੈ ਜਦੋਂ ਅਸੀਂ ਇਸ ਤਰ੍ਹਾਂ ਦੇ ਸ਼ਖਸੀਅਤਾਂ ਨਾਲ ਉਹਨਾਂ ਦੇ ਬਾਰੇ ਦੇਖਦੇ ਹਾਂ, ਉਹਨਾਂ ਦੇ ਨਾਲ ਵਿਚਰਦੇ ਹਾਂ, ਤੇ ਸਾਨੂੰ ਸੁਭਾਵਿਕ ਤੌਰ ਤੇ ਆਪਣੇ ਜੀਵਨ ਦੇ ਤਬਦੀਲੀ ਲਿਆਉਣੀ ਚਾਹੀਦੀ ਆ। ਤੁਸੀਂ ਐਨ ਜੀ ਓ ਚਲਾਉਂਦੇ ਹੋ, ਮੈਨੂੰ ਯਾਦ ਹੈ ਕਿ ਮਾਰਚ ਦੇ ਮਹੀਨੇ ਤੁਸੀਂ ਇੱਕ ਜਲੰਧਰ ਦੇ ਵਿੱਚ ਵੀ ਇਵੈਂਟ ਕਰਵਾਇਆ ਸੀ ਰਨਿੰਗ ਦਾ, ਹਾਫ ਮੈਰਾਥਨ ਦਾ।
हाँ जी,
ਮੇਰੀ ਖੁਸ਼ਕਿਸਮਤੀ ਹੈ ਕਿ ਉਹਦੇ ਵਿੱਚ ਮੈਂ ਵੀ ਭਾਗ ਲਿਆ ਸੀ ਔਰ ਮੈਂ ਦਸ ਕਿਲੋਮੀਟਰ ਦੌੜਿਆ ਸੀ ਤੁਹਾਡੇ ਨਾਲ।
हाँ जी।
ਉਹ ਪ੍ਰੇਰਨਾ ਕਿੱਥੋਂ ਮਿਲੀ, ਤੁਹਾਡਾ ਕੀ ਇਹਦੇ ਪਿੱਛੇ ਰੋਲ ਸੀਗਾ, ਕੀ ਰੋਲ ਦੇਣਾ ਚਾਹੁੰਦੇ ਸੀ ਸਮਾਜ ਦੇ ਵਿੱਚ ਤੁਸੀਂ ਕਿ ਉਹ ਤੁਸੀਂ ਇਵੈਂਟ ਇਸ ਤਰ੍ਹਾਂ ਦਾ ਕੀਤਾ ਤਿਆਰ?
आ, सर जो एन जी ओ है वो तो आ, हम काम करते हैं पैलेटिव और जेरियाट्रिक केयर। इसको हिंदी में आप ऐसे कह सकते हैं कि कोई पर्सन जो अबाउट टू डाई है, बेड रिडन है, है ना, छः महीने की लाइफ बची है या एक दिन की लाइफ बची है, उन पेशेंट के मेंटल हेल्थ पे काम करना, उनके जो अटेंडेंट हैं उनके हेल्थ पे, फैमिली मेम्बर्स पे काम करना।
ਅੱਛਾ। ਹੂੰ। ਜੀ।
जीरियाटिक का मतलब होता है कोई पर्सन जो साठ साल से ऊपर का उम्र का हो गया है वो जीरियाटिक है।
ਹੂੰ।
तो जब हम जैसे बारी जी को भी कुछ थोड़े से मेडिकल इश्यूज़ हुए थे तो हम लोग साथ में ही थे और उसके बाद फिर हमने मेंटल हेल्थ पे काफ़ी काम करना शुरू किया।
ਹੂੰ ਹੂੰ
हम शहर में पिछले पाँच साल से आ, साइकिल रैली वगैरह भी करा रहे हैं सितंबर मंथ में, और उसके बाद फिर हमने सोचा कि why not marathon, जब हम दोनों ही रनिंग कर रहे थे और इंस्पायर्ड हम वन रेस में भी जैसे पार्टिसिपेट किया हमने, आ, बारी जी ने, और अदर चीज़ों में इन्वॉल्व थे, साइकिलिंग भी कर रहे थे।
ਜੀ। ਹੂੰ। ਠੀਕ ਹੈ। ਹੂੰ। ਤੁਸੀਂ ਮੈਨੂੰ ਲੱਗਦਾ ਕਿ ਰੋਜ਼ਾਨਾ ਜੀਵਨ 'ਚ ਵੀ ਦੌੜਦੇ ਹੋ, ਕਿੰਨਾ ਦੌੜ ਲੈਂਦੇ ਹੋ ਰੋਜ਼?
हाँ जी, टेन किलोमीटर अप्रॉक्स मुझे लगता है कि हाँ, मैं रेगुलर का ही मेरा सुबह का ये है। जैसे आ, सर ने बताया ना कि फौजा सिंह जी कहते हैं कि पैर आ, कहते थे कि पैर रखा और लगता है कि दौड़ें, तो मुझे भी सुबह सुबह ऐसे लगता है कि मुझे नेचर चाहिए, मुझे वो जो ग्रीन कलर है, है ना, वो वाइबिंग है, लाइफ है, वो चाहिए।
ਵਾਹ ਜੀ। ਹੂੰ ਹੂੰ ਹਾਂ
क्योंकि जब आप सोसाइटी में घुसते हो तो बहुत सारी नेगेटिव चीज़ें होती हैं, है ना, वो आपको एनर्जी देती हैं।
ਹੂੰ
पर जब आप खेतों में जा रहे हो, सड़कों में जा रहे हो और वो जो ग्रीन है ना, लाइफ है, पानी लग रहा है, कहीं धान लग रही है और आकाश है, वो आपको बहुत डिफरेंट लाइफ देती है।
ਹੂੰ ਮਤਲਬ ਨੇਚਰ ਲਵਰ ਹੋ ਤੁਸੀਂ, ਤੁਹਾਨੂੰ ਕੁਦਰਤ ਦੇ ਨੇੜੇ ਰਹਿਣਾ ਚੰਗਾ ਲੱਗਦਾ।
बहुत।
ਮੈਂ ਚਾਹੁੰਦਾ ਕਿ ਇਹ ਟੀਵੀ ਸੈੱਟ ਦੇ ਮੂਹਰੇ ਜਿੰਨੀਆਂ ਵੀ ਸਾਡੀਆਂ ਬੱਚੀਆਂ, ਭੈਣਾਂ, ਮਾਤਾਵਾਂ ਬੈਠੀਆਂ, ਉਹ ਡਾਕਟਰ ਗੌਰ ਤੋਂ ਜ਼ਰੂਰ ਇੰਨੀ ਕੁ ਪ੍ਰੇਰਨਾ ਲੈ ਲੈਣ ਕਿ ਧਰਤੀ ਤੇ ਪੈਰ ਲਾਉਣਾ ਤੇ ਗਰਾਊਂਡ 'ਚ ਜਾਣਾ ਹੈ, ਦੌੜਨਾ ਹੈ।
हाँ। हाँ जी।
ਆਪਣੇ ਆਪ ਵਾਸਤੇ ਦੌੜੋ, ਆਪਣੀ ਫਿਟਨੈਸ ਵਾਸਤੇ ਦੌੜੋ, ਆਪਣਾ ਜੀਵਨ ਚੰਗਾ ਬਣਾਓ। ਡਾਕਟਰ ਗੌਰ ਬਹੁਤ ਸਾਰੇ ਕੰਮ ਕਰਦੇ ਆ, ਸਮਾਂ ਘੱਟ ਹੈ ਇਸ ਲਈ ਮੈਂ ਹੀ ਦੱਸ ਦਿੰਦਾ। ਇਹ ਇਹ ਸਾਈਕਲਿੰਗ ਵੀ ਕਰਦੇ ਆ, ਇਹ ਰਨਿੰਗ ਵੀ ਕਰਦੇ ਆ, ਇਹ ਬੁਲਟ ਰਾਈਡ ਵੀ ਕਰਦੇ ਆ ਔਰ ਇਹਨਾਂ ਨੇ ਲੇਡੀਜ਼ ਦੇ ਬਹੁਤ ਸਾਰੇ ਗਰੁੱਪ ਬਣਾਇਆ, ਇੱਕ ਲੇਡੀਜ਼ ਦਾ ਜਿਹੜਾ ਬੁਲਟ ਰਾਈਡ ਕਰਦਾ ਆ। ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਜਿਹੜੇ ਆ ਇਹ ਉਤਸ਼ਾਹ ਦੇ ਨਾਲ ਹੋਇਆ ਕਰਦੇ ਆ ਔਰ ਇਹਦੇ ਨਾਲ ਜੀਵਨ ਜਿਹੜਾ ਤੁਹਾਡਾ ਬੜਾ ਖੁਸ਼ਨੁਮਾ ਢੰਗ ਨਾਲ ਤੁਸੀਂ ਬਿਤਾ ਸਕਦੇ ਹੋ। ਮੈਂ ਬਾਰੀ ਸਾਹਿਬ ਤੋਂ ਜਾਣ ਤੋਂ ਪਹਿਲਾਂ ਸ਼ਾਰਟ ਦੇ ਵਿੱਚ ਇੱਕ ਗੱਲ ਤੁਹਾਡੇ ਕੋਲ ਹੋਰ ਪੁੱਛਣੀ ਹੈ ਵੀ ਆਮ ਤੌਰ ਤੇ ਜ਼ਿੰਦਗੀ ਦੇ ਵਿੱਚ ਕਈ ਵਾਰ ਕੋਈ ਦੁੱਖ ਤਕਲੀਫ ਇੱਦਾਂ ਦਾ ਆਉਂਦਾ ਜਾਂ ਕੋਈ ਇਨਸੀਡੈਂਟ ਇੱਦਾਂ ਦੀ ਹੁੰਦੀ ਹੈ ਕਿ ਬੰਦਾ ਉਹ ਉਹ ਟਰਨ ਟਰਨ ਹੋ ਜਾਂਦਾ ਜ਼ਿੰਦਗੀ 'ਚ। ਤੁਹਾਨੂੰ ਕੀ ਲੱਗਦਾ, ਕਿੱਦਾਂ ਤੁਸੀਂ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ ਜੀਵਨ 'ਚ ਜਾਂ ਵੈਸੇ ਹੀ ਖੁਸ਼ੀ ਨਾਲ ਹੀ ਇਹ ਚੰਗਾ ਕੰਮ ਕਰ ਰਹੇ ਹੋ? ਤੁਹਾਨੂੰ ਪੁੱਛ ਰਿਹਾ ਜੀ ਮੈਡਮ।
<laughs> अगर मैं बताऊं बारी जी का तो पहले तो मतलब ऐसा था कि ये साइकिलिंग कर रहे थे, रनिंग कर रहे थे और बाकी एक्टिविटीज़ में भी इन्वॉल्व हैं, है ना।
ਹੂੰ
काफ़ी ज़्यादा साइकिलिंग करते थे, दो सौ किलोमीटर, सौ किलोमीटर।
ਹੂੰ
फिर अचानक से इनको कार्डियक इशू हुआ और फिर उसके बाद में स्टंटिंग हुई इमीडिएट, मतलब सेम डे सब कुछ हुआ।
ਅੱਛਾ। ਹਾਂ
फिर बारी जी ने आ, बस मुझे लगता है कि बहुत सारे लोग उनको ये प्रिकॉशनरी चीज़ें बता रहे थे कि आप घर पे रह जाएं, अब आप दुकान भी दो घंटे के लिए जाएं, अपना काम भी इतना कम करें, ये ना खाएं वो ना खाएं, जैसे जनरली लोग आ, प्यार में चीज़ें करते हैं।
ਹੂੰ ਅੱਛਾ। ਹੂੰ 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 ਹੂੰ
बट मुझे लगता है कि इनका इन इनके मेंटल हेल्थ और इनके पॉजिटिविटी ने, घर में बच्चे हैं और उन सबको देख के जो इन्होंने डिसीजन लिया और सेम ईयर इनकी हेल्थ जैसे पहले थी सेम हो गई।
ਹੂੰ ਹੂੰ
आ, इन्होंने रनिंग शुरू की और हाफ मैराथन तक ये गए।
ਬਿਲਕੁਲ ਜੀ। ਮੈਂ
सो is inspired.
ਬਾਰੀ ਜੀ ਲਗਭਗ Half marathon ਦੇ ਵਿੱਚ ਕਈ ਵਾਰ ਭਾਗ ਲੈ ਚੁੱਕੇ ਆ, ਹਾਰਟ ਦੇ ਵਿੱਚ ਸਟੰਟ ਪੈ ਚੁੱਕਾ ਹੈ। ਦੇਖੋ ਕਿਸ ਤਰ੍ਹਾਂ ਦੀਆਂ ਸ਼ਖਸੀਅਤਾਂ ਅਸੀਂ ਤੁਹਾਡੇ ਸਾਹਮਣੇ ਤੁਹਾਨੂੰ ਮਿਲਾ ਰਹੇ ਹਾਂ ਕਿ ਇਸ ਤਰ੍ਹਾਂ ਦੀਆਂ ਔਖੀਆਂ ਘਾਟੀਆਂ ਦੇ ਵਿੱਚੋਂ ਲੰਘਣ ਦੇ ਬਾਵਜੂਦ ਵੀ ਖੇਡਾਂ ਦੇ ਨਾਲ ਜੁੜੇ ਹੋਏ ਆ ਔਰ ਰਫਤਾਰ ਦੇ ਸੂਰਮੇ ਇਵੈਂਟ ਵੀ ਕਰਵਾ ਚੁੱਕੇ ਆ, ਉਹਦੇ ਵਿੱਚ ਇਹਨਾਂ ਨੇ ਖੁਦ ਦੌੜਿਆ ਔਰ ਸਾਡੇ ਵਰਗੇ ਹਜ਼ਾਰਾਂ ਲੋਕ ਜਿਹੜੇ ਆ ਉਸ ਇਵੈਂਟ ਦੇ ਵਿੱਚ ਦੌੜੇ। ਬਾਰੀ ਜੀ, ਕੀ ਕਹਿਣਾ ਨੌਜਵਾਨਾਂ ਨੂੰ? ਕੁਛ ਨਾ ਕੁਛ ਚਾਹੁੰਦਾ ਮੈਂ ਮੈਸੇਜ ਤੁਹਾਡੇ ਰਾਹੀਂ ਜਾਵੇ।
ਜੀ ਬਿਲਕੁਲ, ਮੈਂ ਮੈਸੇਜ ਸਭ ਤੋਂ ਪਹਿਲਾਂ ਅਗਰ ਸਰਦਾਰ ਫੌਜਾ ਸਿੰਘ ਜੀ ਨੂੰ ਫੋਲੋ ਕਰਦੇ ਹੋਏ ਅਗਰ ਮੈਂ ਦੱਸਾਂ ਤੇ ਇਹੀ ਹੈ ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੇ ਖਾਣ ਪੀਣ ਦਾ ਖਿਆਲ ਰੱਖੋ, ਜੰਕ ਫੂਡ ਤੋਂ ਦੂਰ ਰਹੋ ਔਰ ਆਪਣੇ ਆਪ ਨੂੰ ਟਾਈਮ ਸਵੇਰੇ ਇੱਕ ਘੰਟਾ ਜ਼ਰੂਰ ਦਿਓ ਫਿਟਨੈਸ ਨੂੰ, ਚਾਹੇ ਭੱਜੋ, ਚਾਹੇ ਜੋਗਿੰਗ ਕਰੋ, ਚਾਹੇ ਵਾਕ ਕਰੋ, ਚਾਹੇ ਤੁਸੀਂ ਕੋਈ ਫਿਟਨੈਸ ਕਲੱਬ ਜੁਆਇਨ ਕਰੋ।
ਜੀ ਜੀ ਹੂੰ ਹੂੰ ਜੀ ਬਿਲਕੁਲ ਜੀ, ਬਿਲਕੁਲ। ਬਾਰੀ ਸਾਹਿਬ, ਤੁਹਾਨੂੰ ਰੋਕਣਾ ਪੈਣਾ, ਸਮੇਂ ਦੀ ਨਜ਼ਾਕਤ ਹੈ।
ਉਹ ਜੀ ਪਲੀਜ਼।
ਤੁਹਾਡਾ ਤੇ ਮੈਡਮ ਗੌਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਏ, ਸਾਡੇ ਦਰਸ਼ਕਾਂ ਦੇ ਨਾਲ ਗੱਲਾਂ ਕੀਤੀਆਂ।
Thank you ji, thank you.
ਸਰਦਾਰ ਫੌਜਾ ਸਿੰਘ ਜੀ ਦਾ ਇਸ ਦੁਨੀਆ ਤੋਂ ਜਾਣ ਦਾ ਜੋ ਸਮਾਂ ਸੀ, ਉਹ ਚਲੇ ਗਏ, ਲੇਕਿਨ ਉਹ ਬਹੁਤ ਵੱਡੀ ਪ੍ਰੇਰਨਾ ਸਾਡੇ ਵਾਸਤੇ ਛੱਡ ਕੇ ਗਏ ਹੈ ਕਿ ਅਸੀਂ ਆਪਣਾ ਜੀਵਨ ਜਿਹੜਾ ਤੰਦਰੁਸਤ ਰਹਿ ਕੇ ਗੁਜ਼ਾਰੀਏ ਔਰ ਸਾਡੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਦੂਰ ਹੋਣ, ਖੇਡਾਂ ਵਾਲੇ ਪਾਸੇ ਨੂੰ ਰੁਚਿਤ ਹੋਣ। ਆਪਣੀ ਸਿਹਤ ਦਾ ਧਿਆਨ ਰੱਖੋ, ਚੰਗਾ ਖਾਓ ਔਰ ਚੰਗੇ ਕੰਮਾਂ ਵਾਲੇ ਪਾਸੇ ਆਪਾਂ ਲੱਗੀਏ, ਤਾਂ ਕਿ ਇਹ ਜ਼ਿੰਦਗੀ ਜਿਹੜੀ ਹੈ, ਇਹ ਖੂਬਸੂਰਤ ਦਾਤ ਹੈ ਪ੍ਰਮਾਤਮਾ ਦੀ, ਇਸ ਨੂੰ ਅਸੀਂ ਵਧੀਆ ਤਰੀਕੇ ਨਾਲ ਬਿਤਾਈਏ। ਕਦੇ ਫੇਰ ਨਵੇਂ ਵਿਸ਼ੇ ਦੇ ਨਾਲ ਜੁੜਾਂਗੇ। ਅੱਜ ਲਈ ਬਸ ਇੰਨਾ ਹੀ। ਸ਼ੁਕਰੀਆ, ਮਿਹਰਬਾਨੀ।